ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਾਹੀ ਪਨੀਰ ਬਣਾਵਾਂਗੇ। ਇਹਦੇ ਲਈ ਟਮਾਟਰ ਆਪਣੇ ਕੋਲੇ ਤੇ ਧਨੀਏ ਦੀਆਂ ਡੰਡੀਆਂ ਏ, ਆਹ ਹੈਗੀਆਂ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਆਪਣੇ ਕੋਲੇ ਆਹ, ਤੇ ਆਹ ਹੈਗੇ ਆ ਕਾਜੂ ਤੇ ਕੁਛ ਗੰਢੇ ਆ ਜੀ। ਇਹ ਸਾਰੀਆਂ ਚੀਜ਼ਾਂ ਹੀ ਆਪਾਂ ਨੂੰ ਚਾਹੀਦੀਆਂ ਸ਼ਾਹੀ ਪਨੀਰ ਬਣਾਉਣ ਵਾਸਤੇ। ਤੇ ਇੰਨੀ ਇੰਨੀ ਮਾਤਰਾ ਦੇ ਵਿੱਚ ਤੁਸੀਂ ਲੈ ਲਓ, ਵੱਧ ਘੱਟ ਕਰ ਸਕਦੇ ਆ ਤੁਸੀਂ ਆਪਣੀ ਮਰਜ਼ੀ ਨਾਲ। ਤੇ ਕੁਛ ਆਹ ਥੋੜ੍ਹੇ ਥੋੜ੍ਹੇ ਪਹਿਲਾਂ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਪਾਵਾਂਗੇ, ਅੱਧੇ ਤੋਂ ਵੀ ਅੱਧਾ ਚਮਚਾ ਇਹ ਸਾਰੀਆਂ ਚੀਜ਼ਾਂ ਦਾ, ਲੂਣ ਮਿਰਚ ਹਲਦੀ ਹੈ ਅਤੇ ਕੁਛ ਜੀਰਾ ਏ, ਥੋੜ੍ਹਾ ਜਿਹਾ ਗਰਮ ਮਸਾਲਾ ਇੱਕ ਚੂੰਡੀ ਭਰ। ਅਤੇ ਪਹਿਲਾਂ ਇੰਨੇ ਮਸਾਲੇ ਪਾਵਾਂਗੇ ਆਪਾਂ ਥੋੜ੍ਹੇ ਥੋੜ੍ਹੇ। ਅਤੇ ਹੁਣ ਆਪਾਂ ਧਰਾਂਗੇ ਜੀ ਕੜਾਹੀ। ਅਤੇ ਕੜਾਹੀ ਜਦੋਂ ਆਪਾਂ ਗਰਮ ਕਰਾਂਗੇ ਅਤੇ ਉਹਦੇ ਵਿੱਚ ਪਾਵਾਂਗੇ ਤੇਲ ਜੀ। ਆਪਾਂ ਤੇਲ ਨੂੰ ਗਰਮ ਕਰਾਂਗੇ, ਕੜੱਤਣ ਨਿਕਲ ਜੇ ਤਾਂ ਕਿ ਉਹਨਾਂ ਦੀ ਉਨਾ ਕੁ ਚਿਰ ਤੇਲ ਨੂੰ ਗਰਮ ਕਰਾਂਗੇ। ਫਿਰ ਥੋੜ੍ਹਾ ਜਿਹਾ ਉਹਨੂੰ ਠੰਡਾ ਕਰਕੇ ਨਾ ਫੇਰ ਹੀ ਆਪਾਂ ਇਹ ਸਾਰੀਆਂ ਚੀਜ਼ਾਂ ਪਾਵਾਂਗੇ ਵਿੱਚ, ਅਤੇ ਤੇਲ ਦੀ ਕੜੱਤਣ ਨਿਕਲ ਜਾਂਦੀ ਇੰਨੇ ਨਾਲ ਜਦੋਂ ਆਪਾਂ ਉਹਨੂੰ ਥੋੜ੍ਹਾ ਜਿਹਾ ਕਾੜ ਲੈਂਦੇ ਹਾਂ, ਅਤੇ ਫਿਰ ਚੀਜ਼ ਵਧੀਆ ਸਵਾਦ ਵਿੱਚੋਂ ਟੇਸਟ ਵਧੀਆ ਹੁੰਦਾ ਏ। ਅਤੇ ਕੇਰਾਂ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਇਹਦੇ ਵਿੱਚ, ਕਿਉਂਕਿ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣਾ ਹੈ, ਬਾਹਲਾ ਨਹੀਂ। ਫਿਰ ਆਪਾਂ ਇਹਨਾਂ ਦੀ ਗਰੇਵੀ ਬਣਾਵਾਂਗੇ, ਗਾੜ੍ਹੀ ਤਰੀ ਬਣ ਜੇ ਜਿਹੜੀ ਇਹਦੇ ਨਾਲ। ਅਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਪਾ ਦਿਆਂਗੇ ਇਹਦੇ ਵਿੱਚ ਜਦੋਂ ਇਹ ਗਰਮ ਹੋ ਜਾਊਗਾ। ਜਿੰਨੀਆਂ ਵੀ ਚੀਜ਼ਾਂ ਆਪਾਂ ਕੱਟੀਆਂ ਸੀ ਸਾਰੀਆਂ ਪਾ ਤੀਆਂ। ਅਤੇ ਹੁਣ ਇਹਨਾਂ ਨੂੰ ਮਿਕਸ ਕਰਕੇ ਆਪਾਂ ਬਿਲਕੁਲ ਥੋੜ੍ਹੀ ਜਿਹੀ ਸਲੋ ਜਿਹੀ ਅੱਗ 'ਤੇ ਨਾ ਆਪਾਂ ਇਹਨੂੰ ਢੱਕ ਕੇ ਪੱਕਣ ਦੇਵਾਂਗੇ। ਅਤੇ ਜਦੋਂ ਬਸ ਇਹ ਥੋੜ੍ਹੇ ਜਿਹੇ ਗਲ ਗਏ, ਬਾਹਲੇ ਨਹੀਂ, ਅੱਧੇ ਕੁ ਪੱਕ ਗਏ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਵਿੱਚ ਮਸਾਲੇ ਪਾਵਾਂਗੇ। ਅਤੇ ਮਸਾਲੇ ਪਾਉਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਦੋ ਕੁ ਮਿੰਟ ਲਈ ਢੱਕ ਕੇ ਪਕਾਵਾਂਗੇ ਤਾਂ ਕਿ ਜਮਾਂ ਨਰਮ ਹੋ ਜਾਣ, ਨਾਲੇ ਆਪਣੇ ਮਸਾਲੇ ਵੀ ਵਿੱਚ ਪੱਕ ਜਾਣ। ਅਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਜੀ ਅਤੇ ਪੱਕਣ ਦਿਆਂਗੇ ਸਲੋ ਅੱਗ 'ਤੇ। ਹਾਂਜੀ, ਪੰਜ ਕੁ ਮਿੰਟ ਹੋ ਗਏ ਆਪਾਂ ਨੂੰ ਸਲੋ ਜਿਹੀ ਅੱਗ 'ਤੇ, ਬਸ ਹੁਣੇ ਗਲ ਗਏ, ਪਤਾ ਲੱਗਣ ਲੱਗ ਗਿਆ ਆਪਾਂ ਨੂੰ ਵੀ ਥੋੜ੍ਹੇ ਪੱਕ ਗਏ ਆ। ਅਤੇ ਹੁਣ ਆਪਾਂ ਜਿਹੜੇ ਮਸਾਲੇ ਸੀਗੇ ਉਹਦੇ ਵਿੱਚ ਪਾ ਦਿਆਂਗੇ। ਅਤੇ ਆਹ ਵੇਖੋ ਟਮਾਟਰਾਂ ਵਿੱਚ ਗਲ ਗਿਆ, ਬਸ ਬਾਹਲਾ ਨਹੀਂ ਆਪਾਂ ਇਹਨਾਂ ਨੂੰ ਪਕਾਉਣਾ, ਫਿਰ ਆਪਾਂ ਨੂੰ ਪੀਸਣਾ ਨਾ, ਬਸ ਥੋੜ੍ਹਾ ਜਿਹਾ ਪਕਾਉਣਾ ਵੀ ਤਾਂ ਕਿ ਇਹ ਜਿਹੜੇ ਆਹ ਕੜਛੀ ਆਪਣੀ ਇਹਦੇ ਨਾਲ ਇਹ ਟੁੱਟੀ ਜਾਂਦੀਆਂ ਹੁਣ ਸਾਰੀਆਂ ਚੀਜ਼ਾਂ। ਅਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਮਸਾਲੇ ਕਰਦੇ ਆਪਾਂ ਮਿਕਸ ਅਤੇ ਬਸ ਦੋ ਤਿੰਨ ਕੁ ਮਿੰਟ ਇਹਨਾਂ ਨੂੰ ਪਕਾਵਾਂਗੇ ਤਾਂ ਕਿ ਮਸਾਲੇ ਵੀ ਵਿੱਚ ਪੱਕ ਜੇ, ਜਿਹੜਾ ਜੀਰਾ ਅਤੇ ਆਪਾਂ ਜਵੈਣ ਪਾਏ ਉਹਨਾਂ ਦਾ ਫਲੇਵਰ ਵੀ ਇਹਦੇ ਵਿੱਚ ਆ ਜੇ ਵਧੀਆ। ਅਤੇ ਬਿਲਕੁਲ ਸਲੋ ਜਿਹੀ ਅੱਗ 'ਤੇ ਪਕਾਉਣਾ ਆਪਾਂ, ਪੂਰੀ ਬਾਹਲੀ ਅੱਗ 'ਤੇ ਨਹੀਂ ਪਕਾਉਣਾ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਫੇਰ ਪਕਾਵਾਂਗੇ ਦੋ ਤਿੰਨ ਮਿੰਟ ਲਈ।
ਹਾਂਜੀ, ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ ਤੇ ਆਪਾਂ ਨੂੰ ਸਪੋਰਟ ਕਰੋ ਜੀ। ਆਪਾਂ Veg Cooking channel ਜਿਹੜਾ ਖੋਲ੍ਹਿਆ ਏ। ਹੁਣ ਤਿੰਨ ਕੁ ਮਿੰਟਾਂ ਬਾਅਦ ਇਹ ਬਿਲਕੁਲ ਹੀ ਗਲ ਗਏ, ਜਿਹੜੇ ਆਪਣੇ ਮਸਾਲੇ ਸੀ ਉਹ ਵੀ ਵਿੱਚ ਪੱਕ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਲਾਂਗੇ ਕੜਾਹੀ ਨੂੰ ਤੇ ਬਿਲਕੁਲ ਠੰਡਾ ਕਰਾਂਗੇ ਆਪਾਂ ਇਹਨੂੰ। ਠੰਡਾ ਕਰਨ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਪੀਸਾਂਗੇ, ਨਹੀਂ ਤਾਂ ਆਪਣੀ ਜਿਹੜੀ ਮਿਕਸੀ ਹੁੰਦੀ ਆ ਉਹਦਾ ਬਲੇਡ ਹੁੰਦਾ ਜੱਗ ਦਾ, ਉਹ ਖਰਾਬ ਹੋ ਜਾਂਦਾ, ਨਾਲੇ ਵਿੱਚ ਰਬੜ ਹੁੰਦੀ ਹੈ ਜਿਹੜੀ ਉਹ ਫੁੱਲ ਜਾਂਦੀ ਹੈ ਗਰਮ ਨਾਲ। ਤਾਂ ਆਪਾਂ ਠੰਡੇ ਕਰਕੇ ਹੀ ਪਾਇਆ ਏ। ਹੁਣ ਆਪਾਂ ਇਹਨੂੰ ਪੀਸ ਲਾਂਗੇ ਬਿਲਕੁਲ। ਚਮਚੇ ਨਾਲ ਹਿਲਾ ਹਿਲਾ ਕੇ ਪੀਸਾਂਗੇ, ਨਹੀਂ ਵਿੱਚ ਮੋਟੇ ਪੀਸ ਰਹਿ ਜਾਣਗੇ ਸਾਰੀਆਂ ਚੀਜ਼ਾਂ ਦੇ। ਹੁਣ ਆਪਾਂ ਪਹਿਲਾਂ ਜਿੰਨਾ ਕੁ ਤੇਲ ਪਾਇਆ ਸੀ ਓਨਾ ਕੁ ਫੇਰ ਤੇਲ ਪਾ ਕੇ ਤੇ ਇਹਦੀ ਕੜੱਤਣ ਮਾਰ ਲਾਂਗੇ ਤੇਲ ਦੀ ਗਰਮ ਕਰਕੇ। ਫਿਰ ਆਪਾਂ ਜਿਹੜੀਆਂ ਚੀਜ਼ਾਂ ਪੀਸੀਆਂ ਏ ਗਰਮ ਹੋਣ ਤੋਂ ਬਾਅਦ ਫੇਰ ਹੀ ਆਪਾਂ ਤੇਲ 'ਚ ਪਾਵਾਂਗੇ। ਬਸ ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਹੁਣ ਆਪਾਂ ਜਿਹੜੀ ਮਿਸ਼ਰਣ ਬਣਾਇਆ ਸੀਗਾ ਆਪਾਂ ਇਹਨੂੰ ਇਹਦੇ ਵਿੱਚ ਪਾ ਦਿਆਂਗੇ। ਸਾਰਾ ਮਿਸ਼ਰਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਹਿਲਾਵਾਂਗੇ ਤੇ ਇਹਦੇ ਵਿੱਚ ਫਿਰ ਥੋੜ੍ਹੇ ਥੋੜ੍ਹੇ ਪਹਿਲਾਂ ਆਪਾਂ ਦੋ ਦੋ ਚੂੰਟੀਆਂ ਹੀ ਮਸਾਲੇ ਪਾਏ ਸੀ ਸਾਰੇ, ਅੱਧੇ ਚਮਚੇ ਉਹ ਵੀ ਅੱਧਾ ਚਮਚਾ, ਤੇ ਓਨੇ ਕੁ ਮਸਾਲੇ ਆਪਾਂ ਇਹਦੇ ਵਿੱਚ ਹੁਣ ਫੇਰ ਪਾ ਦਿਆਂਗੇ। ਤੇ ਇਹਨਾਂ ਨੂੰ ਫੇਰ ਤੋਂ ਆਪਾਂ ਪੰਜ ਕੁ ਮਿੰਟ ਲਈ ਬਿਲਕੁਲ ਸਲੋ ਅੱਗ 'ਤੇ ਪਕਾਵਾਂਗੇ। ਸਲੋ ਅੱਗ 'ਤੇ ਪਕਾਉਣ ਨਾਲ ਕੋਈ ਵੀ ਚੀਜ਼, ਤੁਸੀਂ ਕੋਈ ਵੀ ਚੀਜ਼ ਬਣਾਓ ਤਾਂ ਬਹੁਤ ਜ਼ਿਆਦਾ ਸਵਾਦ ਬਣਦੀ ਆ। ਪੂਰੀ ਅੱਗ 'ਤੇ ਬਣਾਉਣ ਨਾਲ ਓਨਾ ਟੇਸਟ ਵਿੱਚ ਨਹੀਂ ਰਹਿੰਦਾ। ਬਿਲਕੁਲ ਸਲੋ ਅੱਗ 'ਤੇ ਹੀ ਖਾਣਾ ਪਕਾਉਣਾ ਚਾਹੀਦਾ ਆਪਾਂ ਨੂੰ। ਆਪਾਂ ਜਦੋਂ ਵੀ ਬਣਾਉਣੇ ਆ ਨਾ ਤਾਂ ਆਪਾਂ ਬਿਲਕੁਲ ਸਲੋ ਅੱਗ 'ਤੇ ਖਾਣਾ ਬਣਾਉਣੇ ਆ। ਓਨੇ ਹੀ ਸਾਰੇ ਮਸਾਲੇ ਆਪਾਂ ਫੇਰ ਪਾਤੇ ਵਿੱਚ, ਅੱਧੇ ਤੋਂ ਵੀ ਅੱਧੇ ਕੁ ਚਮਚਾ ਹੀ ਆ ਇਹ। ਹੁਣ ਕਰਕੇ ਮਿਕਸ ਆਪਾਂ ਇਹਨਾਂ ਨੂੰ ਤਿੰਨ ਕੁ ਮਿੰਟ ਲਈ, ਚਾਰ ਕੁ ਮਿੰਟ ਲਈ ਫੇਰ ਪਕਾ ਲਾਂਗੇ। ਫਿਰ ਇਹਨੇ ਘਿਓ ਛੱਡ ਜਾਣਾ, ਆਪਾਂ ਨੂੰ ਪਤਾ ਲੱਗ ਜਾਣਾ ਵੀ ਆਪਣਾ ਜਿਹੜਾ ਮਸਾਲਾ ਏ ਉਹ ਪੱਕ ਗਿਆ ਏ। ਫਿਰ ਤੋਂ ਆਪਾਂ ਇਹਨਾਂ ਨੂੰ ਢੱਕ ਦਿਆਂਗੇ ਜੀ ਤੇ ਢੱਕ ਕੇ ਪਕਾਵਾਂਗੇ। ਹਾਂਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ। ਇਹ ਆਪਾਂ ਪਨੀਰ ਆ ਜਿਹੜਾ ਗਰਮ ਪਾਣੀ ਨਾਲ ਧੋ ਕੇ ਤੇ ਇਹਨੂੰ ਕੱਟ ਲਿਆ ਸੀ ਮੈਂ। ਗਰਮ ਪਾਣੀ ਨਾਲ ਧੋ ਕੇ ਇਹਦੀ ਖਟਾਸ ਹੁੰਦੀ ਹੈ ਜਿਹੜੀ ਉਹ ਸਾਰੀ ਨਿਕਲ ਜਾਂਦੀ ਆ।
ਇਹ ਪੀਸ ਤੁਸੀਂ ਆਪਣੀ ਮਰਜ਼ੀ ਨਾਲ ਕੱਟ ਸਕਦੇ ਹੋ। ਹੁਣ ਆਪਣਾ ਦੇਖੋ ਗਰੇਵੀ ਸੀਗੀ ਜਿਹੜੀ ਆਪਣੀ, ਉਹਨੇ ਘਿਓ ਛੱਡਤਾ ਅਤੇ ਇੱਥੋਂ ਪਤਾ ਲੱਗੀ ਜਾਂਦਾ ਵੀ ਇਹ ਪਰਫੈਕਟ ਹੈ, ਬਿਲਕੁਲ ਤਿਆਰ ਹੈ। ਹੁਣ ਜਿੰਨੀ ਕੁ ਤੁਸੀਂ ਆਪਣੀ ਤਰੀ ਗਾੜ੍ਹੀ ਰੱਖਣੀ ਆ, ਓਨਾ ਕੁ ਤੁਸੀਂ ਪਾਣੀ ਪਾ ਲਓ ਉਹਦੇ ਵਿੱਚ। ਸਾਡੇ ਘਰ ਵਿੱਚ ਤਰੀ ਨੂੰ ਇਸ ਨੂੰ ਬਹੁਤ ਪਸੰਦ ਕੀਤਾ ਜਾਂਦਾ ਪਨੀਰ ਦੀ ਨੂੰ, ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਵੱਧ ਤਰੀ ਬਣਾਵਾਂਗੇ। ਅਤੇ ਆਪਾਂ ਉਹੀ ਜੱਗ ਸੀਗਾ ਜਿਹੜਾ ਮਿਕਸੀ ਵਾਲਾ, ਉਹਨੂੰ ਧੋ ਕੇ ਪਾਇਆ, ਉਹਦੇ ਵਿੱਚ ਮਸਾਲਾ ਸੀ ਉਹ ਬਿਲਕੁਲ ਨਹੀਂ ਨਿਕਲਿਆ ਸੀ ਨਾ, ਥੋੜ੍ਹਾ ਲੱਗਿਆ ਰਹਿ ਗਿਆ ਸੀ। ਤਾਂ ਕਰਕੇ ਆਪਾਂ ਉਹਦੇ ਵਿੱਚ ਗਰਮ ਪਾਣੀ ਪਾ ਕੇ, ਪਾਣੀ ਹਮੇਸ਼ਾ ਹੀ ਆਪਾਂ ਨੂੰ ਗਰਮ ਯੂਜ ਕਰਨਾ ਚਾਹੀਦਾ, ਠੰਡਾ ਪਾਣੀ ਦਾਲ ਵਿੱਚ ਕਦੇ ਨਹੀਂ ਪਾਉਣਾ ਚਾਹੀਦਾ ਸਬਜ਼ੀ 'ਚ, ਅਤੇ ਨਹੀਂ ਤਾਂ ਉਹਦੇ ਫਲੇਵਰ ਆ ਉਹ ਠੰਡੇ ਹੋ ਜਾਂਦੇ ਆ ਮਸਾਲਿਆਂ ਦੇ। ਅਤੇ ਆਪਾਂ ਫਿਰ ਤੋਂ ਇਹਨੂੰ ਜਿਹੜਾ ਥੋੜ੍ਹਾ ਪਾਣੀ ਰਹਿ ਗਿਆ ਸੀ ਉਹ ਪਾ ਤਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸਾਡੇ ਘਰੇ ਤਰੀ ਨੂੰ ਜ਼ਿਆਦਾ ਪਸੰਦ ਕਰਦੇ, ਅਸੀਂ ਤਰੀ ਥੋੜ੍ਹੀ ਜਿਹੀ ਵੱਧ ਹੀ ਬਣਾਵਾਂਗੇ। ਅਤੇ ਆਪਾਂ ਇਹਨੂੰ ਪੰਜ ਕੁ ਮਿੰਟਾਂ ਤੀਕਰ ਫੇਰ ਸਲੋ ਅੱਗ 'ਤੇ ਪਕਾਉਣ ਲਈ ਇਹਨੂੰ ਢੱਕ ਕੇ ਆਪਾਂ ਛੱਡ ਦਿਆਂਗੇ ਜੀ। ਬਸ ਪੰਜ ਕੁ ਮਿੰਟ ਹੋ ਗਏ, ਆਪਣੀ ਤਰੀ ਵਧੀਆ ਬਣ ਗਈ। ਹੁਣ ਆਪਾਂ ਇਹਦੇ ਵਿੱਚ ਪਨੀਰ ਆ ਜਿਹੜਾ ਉਹ ਪਾ ਦਿਆਂਗੇ ਅਤੇ ਬਸ ਦੋ ਤਿੰਨ ਉਬਾਲੇ ਆਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਫਰੈਸ਼ ਦੋ ਜਾਂ ਤਿੰਨ ਚਮਚੇ ਮਲਾਈ ਦੇ ਪਾਵਾਂਗੇ। ਘਰ ਦੀ ਮਲਾਈ ਆਪਣੇ ਦੁੱਧ 'ਤੇ ਆਉਂਦੀ ਹੈ ਜਿਹੜੀ, ਉਹੀ ਆਪਾਂ ਅੱਧੀ ਕੁ ਕੌਲੀ ਮਲਾਈ ਦੀ ਪਾਵਾਂਗੇ ਇਹਦੇ ਵਿੱਚ। ਅਤੇ ਤੁਸੀਂ ਵੇਖੋ ਖੋਏ ਵਰਗਾ ਟੈਕਸਚਰ ਬਣੂਗਾ ਬਿਲਕੁਲ, ਇਹਦਾ ਖੋਏ ਵਰਗਾ ਟੇਸਟ ਆਉਂਦਾ ਵਿੱਚੋਂ ਮਲਾਈ ਦੇ ਨਾਲ। ਦੋ ਵੱਡੇ ਚਮਚੇ ਮਲਾਈ ਦੇ ਪਾਵਾਂਗੇ ਇਹਦੇ ਵਿੱਚ ਆਪਾਂ। ਪਰ ਮਲਾਈ ਆਉਣ ਤੋਂ ਬਾਅਦ ਤੁਸੀਂ ਜ਼ਿਆਦਾ ਇਹਨੂੰ ਕਾੜਨਾ ਨਹੀਂ ਦਾਲ ਨੂੰ, ਬਸ ਥੋੜ੍ਹੇ ਚਿਰ ਬਾਅਦ ਮਲਾਈ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਉਤਾਰ ਲੈਣਾ ਹੈ। ਸੌਰੀ, ਮੈਂ ਮਲਾਈ ਜਦੋਂ ਪਾਈ ਆ ਅਤੇ ਉਹ ਰਿਕਾਰਡ ਕਰਨਾ ਵਿੱਚੋਂ ਭੁੱਲ ਗਈ, ਬਟ ਮਲਾਈ ਇਹਦੇ ਵਿੱਚ ਪਾਤੀ ਆਪਾਂ। ਅਤੇ ਦਾਲ ਬਹੁਤ ਹੀ ਸੋਹਣੀ ਸਮੈਲ ਆ ਰਹੀ ਹੈ ਵਿੱਚੋਂ ਅਤੇ ਮਲਾਈ ਆਪਾਂ ਪਾਤੀ ਵਿੱਚ, ਜ਼ਿਆਦਾ ਨਹੀਂ ਆਪਾਂ ਕਾੜਨਾ, ਬਸ ਥੋੜ੍ਹਾ ਸੇਕ ਹੀ ਲਵਾਉਣਾ ਹੈ। ਅਤੇ ਇਹ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਵਧੀਆ ਸਵਾਦ ਬਣਾਉਣ ਵਾਸਤੇ ਦੇਸੀ ਘਿਓ ਦਾ ਚਮਚਾ ਲਿਆ ਏ ਅਤੇ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਕੇ, ਅਸੀਂ ਹਮੇਸ਼ਾ ਹੀ ਉੱਤੋਂ ਦੀ ਇਹ ਤੜਕਾ ਪਾਉਂਦੇ ਹਾਂ, ਇਹਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਹੈ। ਅਤੇ ਆਪਾਂ ਮਿਰਚਾਂ ਪਾ ਕੇ ਥੋੜ੍ਹਾ ਜਿਹਾ ਇਹਨੂੰ ਗਰਮ ਕਰਕੇ ਤਾਂ ਉੱਤੋਂ ਦੀ ਪਾਵਾਂਗੇ ਤਾਂ ਸਾਰੀਆਂ ਚੀਜ਼ਾਂ ਦਾ ਟੇਸਟ ਬਹੁਤ ਵਧੀਆ ਆਊਗਾ। ਅਤੇ ਆਪਾਂ ਉੱਤੇ ਪਾ ਦਿਆਂਗੇ ਦਾਲ ਦੇ ਉੱਪਰ ਦੀ। ਦੇਸੀ ਘਿਓ ਦਾ ਸਵਾਦ ਤਾਂ ਤੁਹਾਨੂੰ ਪਤਾ ਸਾਰਿਆਂ ਨੂੰ ਵਧੀਆ ਹੁੰਦਾ ਹੀ ਹੈ ਜੀ, ਚੀਜ਼ ਨੂੰ ਇੱਦੋਂ ਵੀ ਦੁੱਗਣਾ ਸਵਾਦ ਬਣਾ ਦਿੰਦਾ।
ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਪਲੇਟ ਦੇ ਵਿੱਚ ਕੱਢ ਲਈ ਆਪਾਂ ਦਾਲ, ਤੇ ਉਹ ਆਪਾਂ ਜਿਹੜਾ ਤੜਕਾ ਬਣਾਇਆ ਸੀ ਦੇਸੀ ਘਿਓ ਦਾ ਤੇ ਕਸ਼ਮੀਰੀ ਲਾਲ ਮਿਰਚ ਦਾ, ਉਹ ਪਾਤਾ ਆਪਾਂ ਉੱਪਰ। ਤੇ ਕੁਛ ਆਪਾਂ ਮਲਾਈ ਜਿਹੜੀ ਰੱਖੀ ਸੀ ਉਹਦੇ ਉੱਤੇ ਇਹਨੂੰ ਸਜਾਉਣ ਲਈ ਪਲੇਟ ਨੂੰ ਥੋੜ੍ਹੀ ਜਿਹੀ ਉਹ ਪਾ ਦਿੰਦੇ ਹਾਂ ਵਿੱਚ। ਤੇ ਉੱਤੇ ਥੋੜ੍ਹੇ ਜਿਹੇ ਪੱਤੇ ਹਰੇ ਧਨੀਏ ਦੇ, ਵੈਸੇ ਧਨੀਆ ਹਰਾ ਆਪਾਂ ਪਹਿਲਾਂ ਹੀ ਪਾ ਦਿੱਤਾ ਸੀਗਾ, ਤੇ ਪਰ ਪਲੇਟ ਨੂੰ ਸਜਾਉਣ ਵਾਸਤੇ ਉੱਤੇ ਉੱਪਰ ਆਪਾਂ ਥੋੜ੍ਹੇ ਜਿਹੇ ਹਰਾ ਧਨੀਆ ਹੋਰ ਪਾ ਦਿੰਦੇ ਹਾਂ। ਤੇ ਇਹ ਆਪਣੀ ਸ਼ਾਹੀ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਬਹੁਤ ਹੀ ਸਵਾਦ ਬਣੀ ਆ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ video ਦੇਖੀ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ video ਦੇਖਣ ਲਈ। ਧੰਨਵਾਦ ਜੀ।